ਕਿਸਾਨੀ ਸੰਘਰਸ਼ ਦੂਜੇ ਗੇੜ ਵਿੱਚ ਚੱਲ ਪਿਆ ਹੈ। ਪਹਿਲੇ ਗੇੜ ਦੇ ਵਿੱਚ 2020 ਦੇ ਵਿੱਚ 13 ਮਹੀਨੇ ਦਿੱਲੀ ਦੇ ਉੱਤੇ ਲੜਿਆ ਗਿਆ ਤੇ ਦੂਸਰਾ ਸੰਘਰਸ਼ ਆਰੰਭ ਹੋ ਚੁੱਕਿਆ ਮੁੜ। ਪੰਜਾਬ ਦੇ ਨੌਜਵਾਨ ਖਨੌਰੀ ਬਾਰਡਰ ਦੇ ਉੱਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ। ਕੱਲ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ, ਜਿਹਦਾ ਬਹੁਤ ਦੁੱਖ ਹੈ। ਨੌਜਵਾਨਾਂ ਵੱਲੋਂ ਅੱਗੇ ਵਧਣ ਦਾ ਹਰ ਹੀਲੇ ਯਤਨ ਕੀਤਾ ਜਾ ਰਿਹਾ ਹੈ, ਪਰ ਓਪੋਜਿਟ ਮੋਦੀ ਸਰਕਾਰ ਤੇ ਖੱਟੜ ਸਰਕਾਰ, ਜਿਹੜੀ ਬੀਜੇਪੀ ਦੀ ਸਰਕਾਰ ਹੈ, ਉਹ ਸਰਕਾਰ ਉਹਨਾਂ ਨੂੰ ਰੋਕਣ ਦੇ ਵਾਸਤੇ ਹਰ ਹੀਲੇ ਯਤਨ ਕਰ ਰਹੀ ਹੈ ਤੇ ਸਿੱਧੇ ਫਾਇਰ ਵੀ ਚਲਾ ਰਹੀ ਹੈ, ਹੰਝੂ ਗੈਸ ਦੇ ਗੋਲੇ ਵੀ ਛੱਡ ਰਹੀ ਹੈ। ਪਰ ਮੋਦੀ ਸਰਕਾਰ ਤੇ ਖੱਟੜ ਸਰਕਾਰ ਤੱਕ ਇਹ ਗੱਲ ਜ਼ਰੂਰ ਪਹੁੰਚਾ ਦੇਣੀ, ਕਿਉਂਕਿ ਕੱਲ ਜੈਤੋ ਦੇ ਮੋਰਚੇ ਦਾ 100 ਸਾਲਾ ਸ਼ਤਾਬਦੀ ਸੀ। ਉਹਦੇ ਵਿੱਚੋਂ ਮੈਨੂੰ ਇੱਕ ਘਟਨਾ ਚੇਤੇ ਆ ਗਈ। ਇਹ ਘਟਨਾ ਮੋਦੀ ਅਤੇ ਖੱਟੜ ਤੇ ਉਹਦੇ ਚੇਲਿਆਂ ਤੱਕ ਜ਼ਰੂਰ ਪੁੱਜ ਜਾਣੀ ਚਾਹੀਦੀ ਹੈ। ਪੰਜਾਬ ਦਾ ਨੌਜਵਾਨ ਸੰਘਰਸ਼ ਵਾਸਤੇ ਕਿਤਨਾ ਕੁ ਤਤਪਰ ਹੈ, ਉਸ ਘਟਨਾ ਨੂੰ ਸਾਨੂੰ ਸਹਿਜੇ ਪਤਾ ਲੱਗ ਜਾਂਦਾ ਹੈ। jaito da morcha ਕਿਵੇਂ ਲੱਗਾ, ਇਹ ਆਪਾਂ ਇੱਕ ਵੱਖਰੀ ਵੀਡੀਓ ਦੇ ਵਿੱਚ ਜਾਣਾਂਗੇ, ਪਰ ਆਹ ਘਟਨਾ ਜਿਹੜੀ ਅੱਜ ਦੇ ਸਮੇਂ ਦੇ ਨਾਲ ਮਿਲਦੀ ਹੈ ਤੇ ਤੁਹਾਨੂੰ ਬਹੁਤ ਬਲ ਦੇਵੇਗੀ, ਨੌਜਵਾਨਾਂ ਨੂੰ ਬਹੁਤ ਤਾਕਤ ਦੇਵੇਗੀ, ਜਦੋਂ ਇਹ ਘਟਨਾ ਉਹਨਾਂ ਨੌਜਵਾਨਾਂ ਤੱਕ ਪਹੁੰਚ ਜਾਏਗੀ। ਕਿਸਾਨੀ ਸੰਘਰਸ਼ ਲੜ ਰਹੇ ਨੇ। jaito da morcha ਆਰੰਭ ਹੋਇਆ, 500-500 ਦਾ ਜਥਾ, ਸ਼ਹੀਦੀ ਜਥਾ ਜਾ ਰਿਹਾ ਹੈ। ਉਸ ਜਥੇ ਦੇ ਵਿੱਚ ਛੇਵਾਂ ਜਥਾ ਜਦੋਂ ਪਹੁੰਚਾ 19 ਜੂਨ 1924 ਵਾਲੇ ਦਿਨ, ਤੇ ਉਸ ਵਕਤ ਉਹਨਾਂ ਦੇ ਨਾਲ 22 ਨੌਜਵਾਨ ਇਹੋ ਜਿਹੇ ਜਿਹੜੇ ਸਨ ਜਿਨ੍ਹਾਂ ਦੀ ਉਮਰ 16 ਤੋਂ 21 ਸਾਲ ਤੱਕ ਸੀ। ਜਦੋਂ ਇਹ ਨੌਜਵਾਨ ਉੱਥੇ ਪਹੁੰਚੇ, ਗ੍ਰਿਫਤਾਰੀਆਂ ਹੋਈਆਂ, ਇਹਨਾਂ ਨੌਜਵਾਨਾਂ ਨੂੰ ਪਕੜ ਲਿਆ ਗਿਆ। ਬਾਕੀ ਸ਼ਹੀਦੀ ਜਥੇ ਤੋਂ ਉਹਨਾਂ ਨੂੰ ਵੱਖਰਾ ਕਰਕੇ ਇੱਕ ਵੱਖਰੀ ਕਾਰਾਗਾਰ ਦੇ ਵਿੱਚ ਰੱਖਿਆ ਗਿਆ। ਇੱਕ ਖਾਸ ਹਵਾਲਾਤ, ਕਾਰਾ ਖਾਸ ਉਹਦਾ ਨਾਮ ਸੀ। ਇੱਕ ਵੱਡਾ ਸਾਰਾ ਕਾਰਾਬੰਦੀ ਸੀ, ਉਸ ਤੋਂ ਅੱਗੇ ਵਿਹੜਾ ਸੀ ਤੇ ਵਿਹੜੇ ਦੇ ਵਿੱਚ 9 ਫੁੱਟ ਤੇ 13 ਫੁੱਟ ਇੱਕ ਲੋਹੇ ਦਾ ਜੰਗਲਾ ਸੀ। ਜੂਨ ਮਹੀਨਾ ਅੱਤ ਦਾ ਗਰਮੀ ਦਾ ਮਹੀਨਾ ਹੁੰਦਾ ਏ। ਇਹਨਾਂ 22 ਨੌਜਵਾਨਾਂ ਨੂੰ ਉਹਦੇ ਵਿੱਚ ਜਿਹੜਾ ਸੀ ਵਾੜ ਦਿੱਤਾ ਗਿਆ ਅੱਤ ਦੀ ਗਰਮੀ ਵਾਲੇ ਦਿਨਾਂ ਦੇ ਵਿੱਚ। ਉਸੇ ਹੀ ਕਾਰਾਗਾਰ ਦੇ ਵਿੱਚ ਨਾ ਤੇ ਉਹਨਾਂ ਨੂੰ ਜੰਗਲ ਪਾਣੀ ਜਾਣ ਵਾਸਤੇ ਕੋਈ ਖੁੱਲ੍ਹ ਸੀ।
ਪਿਸ਼ਾਬ ਕਰਨ ਦੇ ਵਾਸਤੇ ਇੱਕ ਘੜਾ, ਉਹ ਵੀ ਨੰਗੇ ਮੂੰਹ ਦਾ ਰੱਖਿਆ ਹੋਇਆ ਸੀਗਾ ਤੇ ਪਖਾਨੇ ਜਾਣ ਵਾਸਤੇ ਕੋਈ ਸੁਵਿਧਾ ਨਹੀਂ ਸੀ। ਇੱਕ ਦਿਨ ਰੱਖਿਆ ਗਿਆ, ਅਗਲੇ ਦਿਨ 10 ਵਜੇ, ਇਸ ਤੋਂ ਪਹਿਲਾਂ ਉਹਨਾਂ ਨੂੰ ਕੁਝ ਵੀ ਖਾਣ ਨੂੰ ਨਹੀਂ ਸੀ ਦਿੱਤਾ ਗਿਆ। ਉਹਨਾਂ ਨੌਜਵਾਨਾਂ ਨੂੰ ਇੱਕ ਰੋਟੀਆਂ ਦਾ ਟੋਕਰਾ ਅੰਦਰ ਰੱਖਿਆ ਗਿਆ। ਜਿਹੜੀ ਦਾਲ ਦਿੱਤੀ ਗਈ ਉਹਦੇ ਵਿੱਚ 1/3 ਕੰਕਰ ਸਨ, ਕੋ ਖਾਣ ਜੋਗੀ ਨਹੀਂ ਸੀਗੇ। ਨੌਜਵਾਨਾਂ ਨੇ ਪਾਣੀ ਦੀਆਂ ਬੁਰਕੀਆਂ ਦੇ ਨਾਲ ਉਹ ਰੋਟੀਆਂ ਖਾ ਕੇ ਆਪਣੇ ਪੇਟ ਦੀ ਭੁੱਖ ਨੂੰ ਜਿਹੜਾ ਸੀ ਉਹ ਸ਼ਾਂਤ ਕੀਤਾ। ਅਗਲਾ ਦਿਨ ਕੁਝ ਸਮਾਂ ਬਤੀਤ ਹੋਣ ਤੋਂ ਬਾਅਦ ਉਹਨਾਂ ਨੂੰ ਚਾਰਾਂ ਚਾਰਾਂ ਨੂੰ ਕੱਢਿਆ ਜਾਂਦਾ ਸੀ ਬਾਹਰ। ਚਾਰਾਂ ਚਾਰਾਂ ਨੂੰ ਕੱਢ ਕੇ ਉਹਨਾਂ ਦੇ ਉੱਤੇ ਅੰਨਾ ਤਸ਼ੱਦਦ ਕੀਤਾ ਜਾਂਦਾ ਸੀ। ਉਹਨਾਂ ਦੇ ਘਰ-ਬਾਰ ਬਾਰੇ ਪਤਾ ਕੀਤਾ ਜਾਂਦਾ ਸੀ, ਉਹਨਾਂ ਦੇ ਨਾਵਾਂ ਬਾਰੇ ਪਤਾ ਕੀਤਾ ਜਾਂਦਾ ਸੀ ਤੇ ਉਹ ਨੌਜਵਾਨ ਕੋਈ ਵੀ ਆਪਣਾ ਨਾਮ ਪਤਾ, ਆਪਣੇ ਘਰ ਪਤਾ ਕੋਈ ਵੀ ਦੱਸਦਾ ਨਹੀਂ ਸੀ। ਚਾਰ ਚਾਰ ਕਰਕੇ ਉਹਨਾਂ ਨੂੰ ਅਤਿਅੰਤ ਤਸ਼ੱਦਦ ਢਾਇਆ ਗਿਆ, ਡਾਂਗਾਂ ਦੇ ਨਾਲ, ਪਟਿਆਂ ਦੇ ਨਾਲ, ਤੇ ਮੁੜ ਉਹਨਾਂ ਨੂੰ ਉਸੇ ਕਾਰਾਗਾਰ ਦੇ ਵਿੱਚ ਬੰਦ ਕਰ ਦਿੱਤਾ ਗਿਆ। 7 ਦਿਨ ਲਗਾਤਾਰ ਉਹਨਾਂ ਦੇ ਉੱਤੇ ਤਸ਼ੱਦਦ ਇਸੇ ਢੰਗ ਦੇ ਨਾਲ ਵੱਖ-ਵੱਖ ਢੰਗਾਂ ਤਰੀਕਿਆਂ ਦੇ ਨਾਲ ਕੀਤਾ ਗਿਆ, ਪਰ ਇੱਕ ਵੀ ਨੌਜਵਾਨ ਨੇ ਆਪਣੇ ਘਰ ਦਾ ਪਤਾ, ਆਪਣਾ ਨਾਮ ਨਹੀਂ ਜੇ ਦੱਸਿਆ। ਉਹਨਾਂ ਨੇ ਅਤਿਅੰਤ ਜ਼ੁਲਮ ਕਰਕੇ ਵੇਖ ਲਿਆ। ਆਖਰ ਉਹਨਾਂ ਨੂੰ ਉੱਥੋਂ ਕੱਢ ਕੇ ਤੇ ਦੂਰ ਛੱਡ ਦਿੱਤਾ ਗਿਆ। ਉਹਨਾਂ ਨੌਜਵਾਨਾਂ ਨੂੰ ਗੁਰਦੁਆਰੇ ਵਾਲੇ ਜਿਹੜਾ ਲਾਗੇ ਨਜ਼ਦੀਕ ਸੀ ਉਹਨਾਂ ਨੇ ਸੰਭਾਲਿਆ, ਮਲਮ ਪੱਟੀ ਕੀਤੀ, ਪ੍ਰਸ਼ਾਦਾ ਪਾਣੀ ਚੰਗੀ ਤਰ੍ਹਾਂ ਛਕਾਇਆ ਤੇ ਮੁੜ ਉਹਨਾਂ ਨੂੰ ਘਰੋਂ ਘਰੀ ਭੇਜ ਦਿੱਤਾ। ਤੇ ਹੁਣ ਆਮ ਲੋਕੀ ਕਹਿਣਗੇ ਵੀ ਉਹਨਾਂ ਦੇ ਉੱਤੇ 7 ਦਿਨ ਇੰਨਾ ਤਸ਼ੱਦਦ ਹੋਇਆ ਤੇ ਹੋ ਸਕਦਾ ਵੀ ਉਹ ਨੌਜਵਾਨ ਮੁੜ ਇਸ ਬਾਰੇ ਸੋਚਣ ਵੀ ਨਾ। ਪਰ ਇਹ ਗੱਲ ਅੱਜ ਦੀ ਸਰਕਾਰ ਤੱਕ ਪਹੁੰਚਾਓ। ਉਹ ਨੌਜਵਾਨ 16 ਤੋਂ ਲੈ ਕੇ 22 ਸਾਲ ਦੀ ਉਮਰ ਜਦੋਂ ਠੀਕ ਹੋਏ, ਉਦੋਂ ਹੀ ਵਾਪਸ ਮੁੜ ਪਰਤ ਕੇ ਉਹ ਜਥੇ ਦੇ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਜਾਣ ਵਾਸਤੇ ਤਿਆਰ ਹੋਏ। ਸਾਰਿਆਂ ਨੇ ਸਮਝਾਇਆ, ਪਰ ਫਿਰ ਵੀ ਉਹ ਬਜਿੱਦ ਰਹੇ, ਜਿੱਦ ਉੱਤੇ ਟਿਕੇ ਰਹੇ ਤੇ ਉਹਨਾਂ ਨੂੰ ਵੀ ਸਪੈਸ਼ਲ ਜਥੇ ਦੇ ਰੂਪ ਦੇ ਵਿੱਚ ਤੇ ਉਦੋਂ 8ਵਾਂ ਜਥਾ ਜਿਹੜਾ ਸੀ ਉਹ ਤੁਰਿਆ ਸੀ। ਤੇ ਜਦੋਂ 8ਵਾਂ ਜਥਾ ਉੱਥੇ ਪੁੱਜਿਆ ਤੇ ਫੌਜ ਉਹਨੂੰ ਪਕੜਨ ਵਾਸਤੇ ਤਿਆਰ ਸੀ ਤੇ ਦੂਸਰੇ ਪਾਸਿਓਂ ਸਟੇਸ਼ਨ ਤੋਂ ਉਹ ਨੌਜਵਾਨ ਜੈਕਾਰੇ ਲਾਉਂਦੇ ਹੋਏ ਜੈਤੋ ਦੇ ਉਸ ਗੁਰਦੁਆਰਾ ਸਾਹਿਬ ਵਾਲੇ ਪਾਸੇ ਨੂੰ ਤੁਰ ਪਏ ਤੇ ਪਕੜ ਕੇ ਉਹਨਾਂ ਨੌਜਵਾਨਾਂ ਨੂੰ ਫਿਰ ਉਹੀ ਕਾਰਾਗਾਸ ਦੇ ਵਿੱਚ ਬੰਦ ਕਰ ਦਿੱਤਾ ਗਿਆ। ਲਗਾਤਾਰ 10 ਦਿਨ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। 10 ਦਿਨਾਂ ਤੋਂ ਬਾਅਦ ਫਿਰ ਛੱਡ ਦਿੱਤਾ ਗਿਆ।
ਹੁਣ ਤੇ ਦੁਨੀਆ ਦੇ ਲੋਕ ਆਮ ਜਿਹੜੇ ਨੇ ਇਹ ਕਹਿਣਗੇ ਨਾ ਵੀ ਹੁਣ ਤੇ ਨੌਜਵਾਨ ਕੰਨਾਂ ਨੂੰ ਹੱਥ ਲਾ ਕੇ ਕਹਿੰਦੇ ਹੋਣਗੇ ਵੀ ਮੁੜ ਕੇ ਨਹੀਂ ਜਾਣਾ। ਨਹੀਂ, ਉਹ ਨੌਜਵਾਨ ਜਿਤਨੇ ਵੀ ਸਨ ਪਰਤ ਕੇ ਫਿਰ ਉਹ ਜਥੇ ਦੇ ਰੂਪ ਦੇ ਵਿੱਚ ਆਏ ਤੇ ਪਰਤ ਕੇ ਉਹਨਾਂ ਦੇ ਉੱਤੇ ਫਿਰ ਕਈ ਦਿਨ ਤਸ਼ੱਦਦ ਕੀਤਾ ਗਿਆ। ਉਹਨਾਂ ਦੇ ਹੱਥ ਮੰਜਿਆਂ ਦੇ ਪਾਵਿਆਂ ਦੇ ਥੱਲੇ ਰੱਖ ਦਿੱਤੇ ਜਾਂਦੇ ਸਨ ਤੇ ਉੱਪਰ ਜਿਹੜੇ ਸਨ ਉਹਨਾਂ ਉੱਪਰ ਉਹ ਫੌਜੀ ਬੈਠਦੇ ਸਨ। ਅਨੇਕਾਂ ਤਰ੍ਹਾਂ ਦੇ ਹੋਰ ਤਸ਼ੱਦਦ ਜਿਹੜੇ ਸਨ ਉਹਨਾਂ ਦੇ ਉੱਤੇ ਕੀਤੇ ਗਏ। ਅਨੇਕਾਂ ਤਸ਼ੱਦਦਾਂ ਦੇ ਨਾਲ ਉਹਨਾਂ ਨੌਜਵਾਨਾਂ ਦੇ ਅੰਗ ਜਿਹੜੇ ਸਨ ਉਹ ਨਕਾਰੇ ਹੋ ਗਏ, ਕਈ ਚੱਲਣ ਫਿਰਨ ਤੋਂ ਅਸਮਰੱਥ ਹੋ ਗਏ। ਉਹਨਾਂ ਬਹੁਤ ਸਾਰੇ ਨੌਜਵਾਨਾਂ ਦੀਆਂ ਜਿਹੜੀਆਂ ਜਾਇਦਾਦਾਂ ਸਨ ਉਹਨਾਂ ਨੂੰ ਕੁਰਕ ਕਰ ਲਿਆ ਗਿਆ, ਉਹਨਾਂ ਨੂੰ ਘਰ ਤੋਂ ਬੇਘਰ ਕਰ ਦਿੱਤਾ ਗਿਆ। ਪਰ ਆਹ ਹੈ ਸਿੱਖ ਕੌਮ ਦੀ ਨੌਜਵਾਨੀ। ਤਿੰਨ ਵਾਰ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। ਨਹੀਂ ਤੇ ਆਮ ਤੌਰ ਤੇ ਮਨੁੱਖ ਸੋਚਦਾ ਹੈ ਵੀ ਇੱਕ ਵਾਰ ਮੇਰੇ ਉੱਤੇ ਤਸ਼ੱਦਦ ਹੋਇਆ ਤੇ ਹੁਣ ਮੈਂ ਪਰਤ ਕੇ ਨਾ ਜਾਵਾਂ, ਪਰ ਉਹ ਤਿੰਨ ਵਾਰ ਨੌਜਵਾਨ ਆਉਂਦੇ ਨੇ, ਭਾਵੇਂ ਕਿ ਆਪਣੇ ਪਿੰਡੇ ਦੇ ਉੱਤੇ ਅੰਗਰੇਜ਼ ਹਕੂਮਤ ਦੀ ਤਸ਼ੱਦਦ ਦਾ ਉਹ ਜ਼ੁਲਮ ਸਹਿੰਦੇ ਨੇ, ਪਰ ਪਿੱਛੇ ਨਹੀਂ ਜੇ ਹਟਦੇ। ਅੱਜ ਵੀ ਉਹੀ ਨੌਜਵਾਨ ਹੈ, ਜੇ ਉਹਨਾਂ ਦੇ ਵਿੱਚ ਸਿੱਖੀ ਸਪਿਰਟ ਹੈ, ਜੇ ਉਹਨਾਂ ਦੇ ਅੰਦਰ ਸਿੱਖੀ ਦੀ ਲਗਨ ਹੈ, ਤੇ ਯਾਦ ਰੱਖਿਓ ਅੱਜ ਵੀ ਮੋਦੀ ਸਰਕਾਰ ਤੇ ਖੱਟੜ ਸਰਕਾਰ ਨੌਜਵਾਨਾਂ ਦੇ ਵਿਰੁੱਧ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਪ੍ਰਕਾਟ ਰੂਪੀ ਬਿਆਨ ਦਿੰਦੇ ਨੇ ਨਾ, ਉਹਨਾਂ ਤੱਕ ਇਹ ਜ਼ਰੂਰ ਪਹੁੰਚਾ ਦਿਓ ਕਿ ਆਹ ਆ ਸਿੱਖੀ ਦੀ ਨੌਜਵਾਨੀ ਜਿਹੜੀ ਆਪਣੇ ਉਹਨਾਂ ਮੋਰਚਿਆਂ ਦੇ ਅੰਦਰ ਆਪਣਾ ਆਪ ਤੇ ਨਿਛਾਵਰ ਕਰ ਦਿੰਦੀ ਹੈ, ਪਰ ਉਹ ਪਿੱਛੇ ਨਹੀਂ ਜੇਕਰ ਹਟਦੀ, ਕਿਉਂਕਿ ਇਹਦੇ ਪਿੱਛੇ gurbani ਦਾ ਤੇ ਗੁਰ ਇਤਿਹਾਸ ਦਾ ਉਹ ਸੁਮੇਲ ਸਪਿਰਟ ਜਿਹੜੀ ਹੈ ਉਹ ਕੰਮ ਕਰਦੀ ਪਈ ਹੈ।